ਇਨਸਾਨ ਤਾਂ ਆਪਣੇ ਰਹਿਣ ਦੇ ਲਈ ਜਿਹੜੇ ਹੈ ਫਲੈਟ ਤਿਆਰ ਕਰਦੇ ਨੇ, ਇਹ ਪੰਛੀਆਂ ਦੇ ਲਈ ਜਿਹੜੇ ਹੈ ਫਲੈਟ ਤਿਆਰ ਕੀਤੇ ਗਏ ਨੇ।
ਜੀਓ ਔਰ ਜੀਣੇ ਦੋ। ਜੇ ਸਾਨੂੰ ਜੀਣ ਦਾ ਹੱਕ ਹੈ ਤਾਂ ਹਰ ਇੱਕ ਪ੍ਰਾਣੀ ਨੂੰ, ਚਾਹੇ ਕੋਈ ਬੋਲ ਸਕਦਾ, ਚਾਹੇ ਕੋਈ ਬੇਜ਼ੁਬਾਨ ਹੈ, ਸਭ ਨੂੰ ਬਰਾਬਰ ਦਾ ਹੱਕ ਹੈ। ਅੱਜ ਦੇ ਟਾਈਮ ਦੇ ਮੁਤਾਬਕ ਪੰਛੀਆਂ ਦੇ ਰਹਿਣ ਲਈ ਬ੍ਰਿਕਸ਼ ਜਿਹੜੇ ਆ ਕੱਟੇ ਜਾ ਰਹੇ ਆ, ਜਗ੍ਹਾ ਉਹਨਾਂ ਦੇ ਨਹੀਂ ਮਿਲ ਰਹੀ, ਅਤੇ ਜਿਹੜੇ ਇਸ ਤਰ੍ਹਾਂ ਦੇ ਫਲੈਟ ਹੈ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਨਾਂ ਨੂੰ ਬਣਾਵਾਂਗੇ, ਹੋਰ ਵੀ ਬਣਾਵਾਂਗੇ ਸ਼ਹਿਰ ਦੇ ਵਿੱਚ। ਜੈਸੇ ਇੱਕ ਮੀਆਂ ਬੀਬੀ ਅਤੇ ਉਹਦੇ ਦੋ ਬੱਚੇ ਇੱਕ ਘਰ ਦੇ ਵਿੱਚ, ਉਹ ਉਸ ਹਿਸਾਬ ਨਾਲ ਫਲੈਟ ਤਿਆਰ ਹੋਏ ਆ। ਗੁਜਰਾਤ ਤੋਂ ਇਹਦੇ ਕਾਰੀਗਰ ਆਏ ਸੀ, ਜਿੰਨਾ ਇਹਦਾ ਮਟੀਰੀਅਲ ਆ ਉੱਪਰਲਾ ਸਾਰਾ, ਇਹ ਵੀ ਸਭ ਗੁਜਰਾਤ ਤੋਂ ਹੀ ਆਇਆ ਸੀ। ਉਹਨਾਂ ਨੇ ਆ ਕੇ ਇੱਥੇ ਇਹਨੂੰ ਤਿਆਰ ਕੀਤਾ। ਇਹਨਾਂ ਨੂੰ ਜਿਹੜੀਆਂ ਸੁਵਿਧਾ ਅਸੀਂ ਦੇ ਸਕਦੇ ਹਾਂ, ਥੱਲੇ ਸਾਡਾ ਇਹਦੇ ਲਈ, ਇਹਨਾਂ ਲਈ ਪੰਛੀਆਂ ਦੇ ਲਈ ਹਸਪੀਟਲ ਵੀ ਤਿਆਰ ਹੋ ਰਿਹਾ, ਜੋ ਕਿ ਸਾਰੇ ਸ਼ਹਿਰ ਦੇ ਕਿਤੋਂ ਦਾ ਵੀ ਪੰਛੀ ਆਵੇ, ਉਹਨਾਂ ਦਾ ਨਿਸ਼ੁਲਕ ਇਲਾਜ ਹੋਊਗਾ।
ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਬੜਾ ਸੋਹਣਾ ਉਪਰਾਲਾ ਕੀਤਾ ਗਿਆ। ਸੋ ਸਭ ਤੋਂ ਪਹਿਲਾਂ ਜਿਹੜੀ ਤੁਹਾਨੂੰ ਇਹ ਤਸਵੀਰ ਦਿਖਾ ਦਿੰਦੇ ਹਾਂ, ਤੁਸੀਂ ਦੋ ਇਮਾਰਤਾਂ ਦੇਖ ਰਹੇ ਹੋ ਜਿਹਦੇ ਵਿੱਚ ਇੱਕ ਛੋਟੇ ਛੋਟੇ ਹੋਲ ਨੇ। ਇਹ ਅਸੀਂ ਅਕਸਰ ਦੇਖਦੇ ਹਾਂ ਕਿ ਇਨਸਾਨ ਤਾਂ ਆਪਣੇ ਰਹਿਣ ਦੇ ਲਈ ਜਿਹੜੇ ਹੈ ਫਲੈਟ ਤਿਆਰ ਕਰਦੇ ਨੇ, ਇਹ ਪੰਛੀਆਂ ਦੇ ਲਈ ਜਿਹੜੇ ਹੈ ਫਲੈਟ ਤਿਆਰ ਕੀਤੇ ਗਏ ਨੇ। ਤੁਸੀਂ ਉੱਤਰੀ ਭਾਰਤ ਦੇ ਵਿੱਚ ਪਹਿਲੀ ਵਾਰ ਸੁਣਿਆ ਹੋਣਾ ਕਿ ਪੰਛੀਆਂ ਦੇ ਰਹਿਣ ਦੇ ਲਈ ਜਿਹੜੇ ਹੈ ਫਲੈਟ ਤਿਆਰ ਕੀਤੇ ਗਏ। ਤੁਸੀਂ ਸਾਹਮਣੇ ਪੰਛੀ ਦੇਖ ਰਹੇ ਹੋ, ਇੱਥੇ ਰੋਜ਼ ਰਾਤ ਨੂੰ ਹੈ ਪੰਛੀ ਜਿਹੜੇ ਆ ਕੇ ਠਹਿਰਦੇ ਨੇ। ਇਹ ਤੁਸੀਂ ਤਸਵੀਰ ਇੱਥੇ ਦੇਖ ਸਕਦੇ ਹੋ, ਉਹਨਾਂ ਨੂੰ ਰੋਜ਼ ਜਿਹੜਾ ਦਾਣਾ ਪਾਇਆ ਜਾਂਦਾ ਹੈ ਤੇ ਉੱਥੇ ਗਰਮੀਆਂ ਦੇ ਵਿੱਚ ਨਹਾਉਣ ਦੇ ਲਈ ਇਹ ਜਿਹੜਾ ਪੰਛੀਆਂ ਦੇ ਲਈ ਜਿਹੜਾ ਪੂਲ ਵੀ ਤਿਆਰ ਕੀਤਾ ਗਿਆ। ਇਹ ਜਿਨ੍ਹਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਹੜੀ ਤਸਵੀਰ ਹੈ ਤੁਹਾਨੂੰ ਦਿਖਾ ਦਿੰਦੇ ਹਾਂ, ਜੈਨ ਸਾਹਿਬ ਸਾਡੇ ਨਾਲ ਮੌਜੂਦ ਨੇ। ਜੈਨ ਸਾਹਿਬ, ਮਨ ਦੇ ਵਿੱਚ ਕਿਵੇਂ ਆਇਆ ਜੀ ਵਿਚਾਰ, ਮਤਲਬ ਕਿ ਇਹ ਪੰਛੀਆਂ ਦੇ ਲਈ ਜਿਹੜਾ ਰਹਿਣ ਦੇ ਲਈ ਜਿਹੜਾ ਘਰ ਬਣਾਇਆ ਜਾਵੇ?
ਸਾਡਾ ਭਗਵਾਨ ਮਹਾਂਵੀਰ ਦਾ ਜਿਹੜਾ ਸੰਦੇਸ਼ ਹੈ, ਜੀਓ ਔਰ ਜੀਣੇ ਦੋ। ਜੇ ਸਾਨੂੰ ਜੀਣ ਦਾ ਹੱਕ ਹੈ ਤਾਂ ਹਰ ਇੱਕ ਪ੍ਰਾਣੀ ਨੂੰ, ਚਾਹੇ ਕੋਈ ਬੋਲ ਸਕਦਾ, ਚਾਹੇ ਕੋਈ ਬੇਜ਼ੁਬਾਨ ਹੈ, ਸਭ ਨੂੰ ਬਰਾਬਰ ਦਾ ਹੱਕ ਹੈ। ਸਾਡਾ ਜੈਨ ਧਰਮ ਦੇ ਵਿੱਚ ਮਾਨਵ ਸੇਵਾ ਤਾਂ ਹੈ ਹੀ ਹੈ ਅਤੇ ਜੀਵ ਸੇਵਾ ਨੂੰ ਵੀ ਉਦੋਂ ਜ਼ਿਆਦਾ ਮਹੱਤਵ ਦਿੱਤਾ ਹੋਇਆ, ਕਿਉਂਕਿ ਬੇਜ਼ੁਬਾਨ ਪੰਛੀ, ਬੇਜ਼ੁਬਾਨ ਜਾਨਵਰ ਜਿਹੜੇ ਕੁਛ ਕਰ ਨਹੀਂ ਸਕਦੇ, ਕੁਛ ਕਹਿ ਨਹੀਂ ਸਕਦੇ, ਉਹਨਾਂ ਦੀ ਸੇਵਾ ਕਰਨਾ ਇੱਕ ਸਾਡੇ ਲਈ ਬਹੁਤ ਜ਼ਰੂਰੀ ਹੋ ਗਿਆ। ਅੱਜ ਦੇ ਟਾਈਮ ਦੇ ਮੁਤਾਬਕ ਪੰਛੀਆਂ ਦੇ ਰਹਿਣ ਲਈ ਬ੍ਰਿਕਸ਼ ਜਿਹੜੇ ਆ ਕੱਟੇ ਜਾ ਰਹੇ ਆ, ਜਗ੍ਹਾ ਉਹਨਾਂ ਦੇ ਨਹੀਂ ਮਿਲ ਰਹੀ, ਅਤੇ ਜਿਹੜੇ ਇਸ ਤਰ੍ਹਾਂ ਦੇ ਫਲੈਟ ਹੈ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਨਾਂ ਨੂੰ ਬਣਾਵਾਂਗੇ, ਹੋਰ ਵੀ ਬਣਾਵਾਂਗੇ ਸ਼ਹਿਰ ਦੇ ਵਿੱਚ। ਜੈਸੇ ਇੱਕ ਮੀਆਂ ਬੀਬੀ ਅਤੇ ਉਹਦੇ ਦੋ ਬੱਚੇ ਇੱਕ ਘਰ ਦੇ ਵਿੱਚ, ਉਹ ਉਸ ਹਿਸਾਬ ਨਾਲ ਫਲੈਟ ਤਿਆਰ ਹੋਏ ਆ, ਆਰਾਮ ਨਾਲ ਰਹਿ ਸਕਦੇ ਆ।
ਤੇ ਜਿਹੜੀ ਤਸਵੀਰ ਹੈ, ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦੇ ਆ। ਇਹ ਜੈਨ ਸਾਹਿਬ ਦਾ ਇਹ ਕਹਿਣਾ 1200 ਦੇ ਕਰੀਬ ਜਿਹੜੇ ਆ ਫਲੈਟ ਤਿਆਰ ਕੀਤੇ ਗਏ ਨੇ ਤੇ ਕਿ ਅਤੇ 3500 ਦੇ ਕਰੀਬ ਜਿਹੜੇ ਪੰਛੀ ਆ ਕੇ ਰੋਜ਼ ਰੁਕਦੇ ਨੇ। ਜੈਨ ਸਾਹਿਬ, ਗੱਲ ਕਰੀਏ ਜਿਹੜੇ ਆ ਬਿਲਡਿੰਗ ਤਿਆਰ ਕੀਤੀ ਗਈ, ਜਿਹੜੇ ਸਪੈਸ਼ਲ ਕਾਰੀਗਰ ਬੁਲਾਏ ਸੀਗੇ ਬਾਹਰੋਂ ਜਾਂ ਲੋਕਲੀ ਜਿਵੇਂ ਨੋਰਮਲ ਮਿਸਤਰੀ ਹੁੰਦੇ ਉਹਨਾਂ ਨੇ ਤਿਆਰ ਕੀਤਾ ਜੀ ਇਹ?
ਨਹੀਂ, ਇਹ ਬਾਹਰੋਂ ਗੁਜਰਾਤ ਤੋਂ ਇਹਦੇ ਕਾਰੀਗਰ ਆਏ ਸੀ। ਜਿੰਨਾ ਇਹਦਾ ਮਟੀਰੀਅਲ ਆ ਉੱਪਰਲਾ ਸਾਰਾ, ਇਹ ਵੀ ਸਭ ਗੁਜਰਾਤ ਤੋਂ ਹੀ ਆਇਆ ਸੀ। ਉਹਨਾਂ ਨੇ ਆ ਕੇ ਇੱਥੇ ਇਹਨੂੰ ਤਿਆਰ ਕੀਤਾ ਹੈ।
ਤੇ ਜੈਨ ਸਾਹਿਬ, ਗੱਲ ਕਰੀਏ ਗਰਮੀਆਂ ਲਈ ਤੇ ਜਿਹੜਾ ਸਰਦੀਆਂ ਦੇ ਲਈ ਤੇ ਅਲੱਗ-ਅਲੱਗ ਕਿਵੇਂ ਮਤਲਬ ਕਿ ਆਪਾਂ ਮੈਨੇਜ ਕਰਦੇ ਹਾਂ ਕਿ ਅਲੱਗ ਕਿਸ ਤਰੀਕੇ ਨਾਲ ਮਤਲਬ ਮੈਨੇਜ ਕਰਦੇ ਜੀ ਇਹ?
ਗਰਮੀਆਂ ਦੇ ਵਿੱਚ ਇਹਨਾਂ ਨੂੰ ਦਾਣਾ ਅਲੱਗ ਤਰੀਕੇ ਦਾ ਪੈਂਦਾ ਜੀ, ਸਰਦੀਆਂ ਦੇ ਵਿੱਚ ਦਾਣਾ ਇਹਨਾਂ ਨੂੰ ਅਲੱਗ ਤਰੀਕੇ ਦਾ ਪੈਂਦਾ। ਗਰਮੀਆਂ ਦੇ ਲਈ ਇਹਨਾਂ ਦੇ ਅਸੀਂ ਪੂਲ ਵੀ ਤਿਆਰ ਕਰਤਾ ਵੀ ਇਹਦੇ ਵਿੱਚ ਸ਼ਾਵਰ ਵਗੈਰਾ ਲੱਗ ਜਾਏਗਾ। ਇਹਨਾਂ ਨੂੰ ਜਿਹੜੀਆਂ ਸੁਵਿਧਾ ਅਸੀਂ ਦੇ ਸਕਦੇ ਹਾਂ। ਥੱਲੇ ਸਾਡਾ ਇਹਦੇ ਲਈ, ਇਹਨਾਂ ਲਈ ਪੰਛੀਆਂ ਦੇ ਲਈ ਹਸਪੀਟਲ ਵੀ ਤਿਆਰ ਹੋ ਰਿਹਾ, ਜੋ ਕਿ ਸਾਰੇ ਸ਼ਹਿਰ ਦੇ ਕਿਤੋਂ ਦਾ ਵੀ ਪੰਛੀ ਆਵੇ, ਉਹਨਾਂ ਦਾ ਨਿਸ਼ੁਲਕ ਇਲਾਜ ਹੋਊਗਾ। ਦਾਣਾ ਵੀ ਇੱਥੇ ਜਿਹੜਾ ਹੋਰ ਥੋੜ੍ਹੇ ਚਿਰ ਤੱਕ ਦਾਣਾ ਵੀ ਇੱਥੇ ਮਿਲਣਾ ਸ਼ੁਰੂ ਹੋ ਜਾਊਗਾ। ਸਾਫ ਸੁਥਰਾ ਦਾਣਾ ਜਿਹੜਾ ਜਿਸ ਸੀਜ਼ਨ ਦੇ ਮੁਤਾਬਕ ਪੰਛੀਆਂ ਨੂੰ ਪਾਉਣਾ, ਉਹ ਇੱਥੇ ਹੀ ਦਾਣਾ ਉਪਲਬਧ ਹੋਊਗਾ।
ਤੇ ਜੈਨ ਸਾਹਿਬ, ਗੱਲ ਕਰੀਏ ਅਸੀਂ ਅਕਸਰ ਦੇਖਦੇ ਹਾਂ ਕਈ ਵਾਰ ਜ਼ਖਮੀ ਹਾਲਤ ਦੇ ਵਿੱਚ ਰੋਡ ਦੇ ਉੱਤੇ ਵੀ ਕਬੂਤਰ ਵਗੈਰਾ ਜਾਂ ਹੋਰ ਪੰਛੀ ਵਗੈਰਾ ਡਿੱਗੇ ਹੁੰਦੇ ਨੇ ਤੇ ਉਹਨਾਂ ਦਾ ਇਲਾਜ ਵੀ ਤੁਹਾਡੇ ਵੱਲੋਂ ਕੀਤਾ ਜਾਂਦਾ ਜੀ?
ਬਿਲਕੁਲ ਜੀ, ਇੱਥੇ ਕੀਤਾ ਜਾਊਗਾ, ਹਜੇ ਨਹੀਂ ਕੀਤਾ ਜਾਊਗਾ, ਆਉਣ ਵਾਲੇ ਟਾਈਮ ਦੇ ਵਿੱਚ, ਥੋੜ੍ਹੇ ਟਾਈਮ ਦੇ ਵਿੱਚ। ਸਾਡਾ ਹਸਪੀਟਲ ਰੂਮ ਸਾਰਾ ਸਾਡਾ ਤਿਆਰ ਹੋ ਗਿਆ, ਉਹਦੀ ਅੰਦਰਲੀ ਸੈਟਿੰਗ ਅਸੀਂ ਕਰਨੀ ਹੈ, ਉਹ ਬਸ ਜਲਦੀ ਹੀ ਅਸੀਂ ਉਹਨੂੰ ਤਿਆਰ ਕਰ ਦਾਂਗੇ।
ਜੈਨ ਸਾਹਿਬ, ਗੱਲ ਕਰੀਏ ਇਮਾਰਤ ਦੀ ਜਿਹੜੀ ਉਚਾਈ ਹੈ, ਕਿੰਨੀ ਕੁ ਹੋਏਗੀ ਉਚਾਈ? ਕਾਫੀ ਉਚਾਈ ਜ਼ਿਆਦਾ ਹੈ ਇਹਦੀ, ਕਿੰਨੀ ਕੁ ਉਚਾਈ ਹੋਏਗੀ ਜੀ, ਕਿੰਨੇ ਫੁੱਟ ਹੈ?
ਇਹ ਜਿੱਥੇ ਆਪਾਂ ਖੜ੍ਹੇ ਹਾਂ ਜੀ, ਇੱਥੋਂ 50 ਫੁੱਟ ਦੇ ਲਗਭਗ ਉੱਪਰ ਹੈ। ਜੇ ਜ਼ਮੀਨ ਤੋਂ ਲਈਏ ਤਾਂ 90 ਫੁੱਟ ਦੇ ਲਗਭਗ ਉੱਪਰ ਹੈ।
ਤੇ ਸਰ, ਤੁਸੀਂ ਵੀ ਇੱਥੇ ਆਏ ਹੋ, ਤੁਹਾਨੂੰ ਉਪਰਾਲਾ ਕਿਸ ਤਰੀਕੇ ਦਾ ਲੱਗਿਆ? ਅਸੀਂ ਅਕਸਰ ਦੇਖਦੇ ਹਾਂ ਜਿਹੜੇ ਜੀਵ ਜੰਤੂ ਦੀ ਕਈ ਵਾਰ ਜ਼ਖਮੀ ਹਾਲਤ ਦੇ ਵਿੱਚ ਵੀ ਪਏ ਹੁੰਦੇ ਨੇ, ਲੋਕ ਹੱਥ ਲਾਉਣੋਂ ਕਤਰਾਉਂਦੇ ਨੇ ਤੇ ਜਿਹੜਾ ਤੁਹਾਡੇ ਸਾਰਿਆਂ ਵੱਲੋਂ ਪੂਰੀ ਟੀਮ ਦੇ ਵੱਲੋਂ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਕੰਮ ਹੋ ਰਿਹਾ ਜੀ। ਤੁਸੀਂ ਦੇਖ ਹੌਲੀ ਹੌਲੀ ਤੁਸੀਂ ਦੇਖੋਗੇ ਆਪ ਹੀ ਵੀ ਹਲੇ ਤਾਂ ਚਲੋ ਸਟਾਰਟ ਹੋਇਆ, ਠੀਕ ਹੈ। ਹੁਣ ਲੋਕਾਂ ਦਾ ਸਾਨੂੰ ਸਹਿਯੋਗ ਵੀ ਚਾਹੀਦਾ ਅਤੇ ਤਾਂ ਕਿ ਹੋਰ ਵਧੀਆ ਕੰਮ ਇੱਥੇ ਹੋ ਸਕੇ।
ਜੀ ਤੇ ਮੈਮ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਇਨਸਾਨਾਂ ਦੇ ਲਈ ਤਾਂ ਦੇਖਿਆ ਸੀਗਾ ਹਸਪਤਾਲ ਜਿਹੜੇ ਤਿਆਰ ਹੁੰਦੇ ਨੇ ਤੇ ਪੰਛੀਆਂ ਦੇ ਲਈ ਫਲੈਟ ਵੀ ਤਿਆਰ ਕਰਤੇ ਤੇ ਹਸਪਤਾਲ ਵੀ ਤਿਆਰ ਕਰਤਾ, ਕਿਸ ਤਰੀਕੇ ਨਾਲ ਦੇਖਦੇ ਹੋ ਜੀ ਤੁਸੀਂ?
ਇੱਦਾਂ ਨਾ, ਸਾਡੇ ਭਾਈ ਸਾਹਿਬ ਦੀ ਬਹੁਤ ਡਿਵੋਸ਼ਨ ਆ। ਉਹ ਇਹ ਚਾਹੁੰਦੇ ਆ ਕਿ ਜਿਵੇਂ ਜੀਅ ਜੰਤੂ ਖਰਾਬ ਮਰਦੇ ਹੈ ਤੇ ਇਸ ਤਰ੍ਹਾਂ ਇਹਨਾਂ ਦਾ ਹਿਸਾਬ ਵੀ ਤਾਂ ਬਚਾਉਣਾ ਚਾਹੀਦਾ ਨਾ ਇਹਨਾਂ ਨੂੰ, ਕਿਸੇ ਵੀ ਤਰ੍ਹਾਂ ਆਪਾਂ ਬਚਾਉਣ। ਹੁਣ ਉਸ ਦਿਨ ਦੀ ਗੱਲ ਹੈ, ਸਾਡੇ ਕੋਲ ਹੀ ਇੱਥੇ ਕੁੱਤੇ ਨੇ ਪਾਲਿਆ ਉਹਨੂੰ, ਅਸੀਂ ਲੈ ਕੇ ਆਏ, ਇੱਥੇ ਬਿਠਾਇਆ ਅਤੇ ਉਹ ਠੀਕ ਹੋ ਗਿਆ। ਇਸ ਕਰਕੇ ਇਹ ਤਾਂ ਭਾਈ ਸਾਹਿਬ ਦੀ ਬਹੁਤ ਡੈਡੀਕੇਸ਼ਨ, ਉਹਨਾਂ ਨਾਲ ਲੋਕ ਜੁੜਨੇ ਚਾਹੀਦੇ। ਜਿੰਨੀ ਡੈਡੀਕੇਸ਼ਨ ਨਾਲ ਉਹ ਕਰਦੇ ਪਏ ਕੰਮ, ਇੰਨੀ ਡੈਡੀਕੇਸ਼ਨ ਕੋਈ ਦਿੰਦਾ ਨਹੀਂ ਹੈ। ਅਤੇ ਇਸ ਕਰਕੇ ਇੱਥੇ ਤਾਂ ਹਜ਼ਾਰਾਂ ਪੰਛੀ ਆਉਂਦੇ ਹੈ, ਖਾਂਦੇ ਹੈ, ਦਾਣਾ ਖਾਂਦੇ ਹੈ, ਉਹ ਆਪਣੀ ਜ਼ਿੰਦਗੀ ਜੀਂਦੇ ਹੈ। ਜਦੋਂ ਹਸਪੀਟਲ ਬਣ ਗਿਆ ਤਾਂ ਸਭ ਵਾਸਤੇ ਬਹੁਤ ਸੁਵਿਧਾ ਹੋ ਜਾਏਗੀ। ਜਾਨਵਰ ਤਾਂ ਗਿਰਦਾ ਹੀ ਹੈ, ਪੰਛੀ ਤਾਂ ਬਹੁਤ ਅਕਸਰ ਗਿਰ ਜਾਂਦੇ ਹੈ, ਅਤੇ ਅਗਰ ਉਹਨਾਂ ਨੂੰ ਅਸੀਂ ਇੱਥੇ ਦੇਵਾਂਗੇ, ਉਹਨਾਂ ਨੂੰ ਏਡ ਮਿਲੇਗੀ, ਅੱਗੇ ਉਹ ਬਚਣਗੇ ਅਤੇ ਸਭ ਵਧੀਆ ਰਹੇਗਾ ਨਾ ਉਹਨਾਂ ਵਾਸਤੇ ਵੀ।
ਜਾਂਦੇ ਹੋਏ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ, ਤਾਂ ਕਿ ਜਿਹੜੇ ਹੋਰ ਵੀ ਜਿਹੜੇ ਪੰਛੀ ਹੈ, ਤੁਸੀਂ ਤਾਂ ਆਪਣੇ ਇਲਾਕੇ ਦੇ ਵਿੱਚ ਜਿਹੜਾ ਉਪਰਾਲਾ ਕਰਤਾ, ਤੇ ਜਿਹੜਾ Ludhiana ਸ਼ਹਿਰ ਹੈ ਬਹੁਤ ਵੱਡਾ ਹੈ, ਜੇ ਆਪਾਂ ਪੰਜਾਬ ਦੀ ਗੱਲ ਕਰੀਏ ਪੰਜਾਬ ਬਹੁਤ ਵੱਡਾ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤਾਂ ਕਿ ਉਹ ਵੀ ਅੱਗੇ ਆ ਕੇ ਸੇਵਾ ਦੀ ਭਾਵਨਾ ਲੈ ਕੇ ਪੰਛੀਆਂ ਦੀ ਸੇਵਾ ਕਰਨ?
ਦੇਖੋ ਜੀ, ਅਸੀਂ ਇਹ ਭਗਵਾਨ ਮਹਾਂਵੀਰ ਜੀਵ ਸੇਵਾ ਟਰਸਟ ਜਿਹੜਾ ਇੱਕ ਹੈੱਡ ਆਫਿਸ ਅਸੀਂ ਇਹਨੂੰ ਬਣਾਇਆ, ਇਹਦੀ ਅਸੀਂ ਵੀ ਸਾਡੀ ਵੀ ਇਹੀ ਇੱਕ ਸੋਚ ਲੈ ਕੇ ਚੱਲੇ ਹੋਏ ਹਾਂ, ਅਸੀਂ ਇਹਦੀ ਚੇਨ ਚਲਾਈਏ ਜਿਹਦੇ ਦੇ ਨਾਲ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ 'ਤੇ, ਸਾਰੇ ਪੰਜਾਬ ਦੇ ਵਿੱਚ ਅਸੀਂ ਅਲੱਗ-ਅਲੱਗ ਥਾਵਾਂ 'ਤੇ ਇਹੋ ਜਿਹੇ ਪੰਛੀਆਂ ਦੇ ਰੈਣ ਬਸੇਰੇ ਫਲੈਟ ਬਣਾਈਏ, ਜਿੱਥੇ ਉਹਨਾਂ ਨੂੰ ਰਹਿਣ ਦੀ ਸੁਵਿਧਾ ਮਿਲੇ, ਦਾਣਾ ਪਾਣੀ ਮਿਲੇ ਅਤੇ ਜਿਹਦੇ ਨਾਲ ਪੰਛੀਆਂ ਦਾ ਬਚਾਅ ਹੋ ਸਕੇ। ਇਨਸਾਨ ਨੂੰ ਜੀਣ ਲਈ ਪੰਛੀ ਦਾ ਜੀਣਾ ਵੀ ਜ਼ਰੂਰੀ ਹੈ। ਜੇ ਪੰਛੀ ਨਹੀਂ ਰਹੂਗਾ ਤਾਂ ਇਨਸਾਨ ਵੀ ਨਹੀਂ ਰਹੂਗਾ। ਇਹ ਹਰ ਇੱਕ ਆਦਮੀ ਨੂੰ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ।
ਸੋ ਇਹ ਨੇ ਜੈਨ ਸਾਹਿਬ, ਜਿਨ੍ਹਾਂ ਦਾ ਇਹ ਕਹਿਣਾ ਜਿਹੜੇ 1200 ਦੇ ਕਰੀਬ ਹੈ ਜਿਹੜੇ ਫਲੈਟ ਤਿਆਰ ਕੀਤੇ ਗਏ ਨੇ ਤੇ 3500 ਦੇ ਕਰੀਬ ਹੈ ਜਿਹੜੇ ਇੱਥੇ ਪੰਛੀ ਰਹਿੰਦੇ ਨੇ, ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਕੋਈ ਵੀ ਮਦਦ ਕਰਨਾ ਚਾਹੁੰਦਾ ਪੰਛੀਆਂ ਦੇ ਲਈ ਅੱਗੇ ਉਹਨਾਂ ਨੂੰ ਆਉਣਾ ਚਾਹੀਦਾ। ਮੈਂ ਰਾਹੁਲ ਅਰੋੜਾ, PTC news, Ludhiana.